ਭੋਲੇ ਬਾਬੇ ਦੇ ਪੀਰਖਾਨੇ ਦੇ ਨਾਲ ਉਹਨਾਂ ਦੇ ਬਣੇ ਲੰਗਰ ਹਾਲ ਦੇ ਵਿੱਚੋਂ ਪਿਛਲੇ ਦਿਨੀਂ ਦੋ ਚੋਰਾਂ ਵੱਲੋਂ ਮੇਨ ਸਵਿੱਚ ਬੰਦ ਕਰਕੇ ਸਾਰੀਆਂ ਤਾਰਾਂ ਕੱਢ ਲਈਆਂ ਗਈਆਂ ਤੇ ਬੋਰੇ ਦੇ ਵਿੱਚ ਪਾ ਕੇ ਚੋਰ ਉੱਥੋਂ ਲੈ ਗਏ। ਜੱਸੀ ਬਾਬਾ ਨੇ ਦੱਸਿਆ ਕਿ ਉਹ ਪਿਛਲੇ ਦਿਨੀਂ ਮਾਤਾ ਦੇ ਮੱਥਾ ਟੇਕਣ ਗਏ ਹੋਏ ਸਨ, ਜਿਸ ਦੌਰਾਨ ਇਹ ਹਾਦਸਾ ਹੋਇਆ। ਚੋਰਾਂ ਨੇ ਪਹਿਲਾਂ ਲੰਗਰ ਹਾਲ ਦਾ ਗੇਟ ਸੀ ਜੋ ਉਹਤੇ ਤਾਲਾ ਲੱਗਿਆ ਹੋਇਆ ਸੀ, ਉਸ ਨੂੰ ਤੋੜ ਦਿੱਤਾ ਔਰ ਗੇਟ ਨੂੰ ਅੰਦਰੋਂ ਬੰਦ ਕਰ ਦਿੱਤਾ ਤੇ ਦੂਜੇ ਪਾਸੇ ਜਿਹੜਾ ਗੇਟ ਆ ਲੰਗਰ ਹਾਲ ਦਾ, ਉਸ ਦਾ ਵੀ ਜਿੰਦਾ ਤੋੜਿਆ ਗਿਆ, ਤਾਂ ਜੋ ਅਗਰ ਕੋਈ ਇਸ ਪਾਸੇ ਦੀ ਆਊਗਾ, ਕਿਸੇ ਨੂੰ ਸ਼ੱਕ ਹੋਇਆ ਤਾਂ ਅਸੀਂ ਦੂਜੇ ਪਾਸੇ ਦੀ ਨਿਕਲ ਜਾਵਾਂਗੇ। ਤੇ ਉਹੀ ਗੱਲ ਹੋਈ, ਜਦੋਂ ਦੇਰ ਰਾਤ ਜੱਸੀ ਬਾਬਾ ਜੀ ਆਪਣੇ ਮਾਤਾ ਤੋਂ ਮੱਥਾ ਟੇਕ ਕੇ ਆਏ ਤਾਂ ਉਹਨਾਂ ਨੂੰ ਸ਼ੱਕ ਹੋਇਆ ਕਿ ਲੰਗਰ ਹਾਲ ਦਾ ਜਿੰਦਾ ਹੈ ਹੀ ਨਹੀਂ, ਲੰਗਰ ਹਾਲ ਦਾ ਜਿੰਦਾ ਟੁੱਟਿਆ ਹੋਇਆ। ਉਸ ਤੋਂ ਬਾਅਦ ਉਹਨਾਂ ਨੇ ਗੇਟ ਖੜਕਾਇਆ ਤਾਂ ਚੋਰਾਂ ਨੂੰ ਪਤਾ ਲੱਗ ਗਿਆ, ਤਾਂ ਉਹ ਬੋਰਾ ਚੱਕ ਕੇ ਤਾਰਾਂ ਦਾ ਦੂਜੇ ਗੇਟ ਦੀ ਬਾਹਰ ਭੱਜ ਗਏ, ਜਿਸ ਦੀ ਇਤਲਾਹ ਨਾਲ ਦੀ ਨਾਲ ਪੁਲਿਸ ਨੂੰ ਦੇ ਦਿੱਤੀ ਗਈ ਸੀਗੀ। ਤੇ ਅਗਲੇ ਦਿਨ ਬਿਜਲੀ ਮਕੈਨਿਕ ਨੂੰ ਬੁਲਾ ਕੇ ਜੱਸੀ ਬਾਬਾ ਵੱਲੋਂ ਪੁੱਛਿਆ ਗਿਆ ਕਿ ਕਿੰਨਾ ਕੁ ਨੁਕਸਾਨ ਹੈ ਆਪਣਾ, ਤਾਂ ਬਿਜਲੀ ਮਕੈਨਿਕ ਨੇ ਦੱਸਿਆ ਕਿ ਕਰੀਬ 2 ਲੱਖ ਦਾ ਕਰੀਬ ਨੁਕਸਾਨ ਹੈ, ਜੋ ਤਾਰਾਂ ਕੱਢੀਆਂ ਗਈਆਂ ਨੇ, ਕੱਟੀਆਂ ਗਈਆਂ ਨੇ ਪਲਾਸ ਦੇ ਨਾਲ, ਤਾਰਾਂ ਦੇ ਟੋਟੇ ਕੀਤੇ ਗਏ ਨੇ, ਉਹ ਦੁਬਾਰਾ ਨਹੀਂ ਲੱਗ ਸਕਦੇ, ਤਾਂ ਧੁਰ ਤੋਂ ਹੀ ਸਾਰੀਆਂ ਤਾਰਾਂ ਨਵੀਆਂ ਪੈਣਗੀਆਂ। ਬਾਕੀ ਉਹ ਦੋ ਚੋਰ ਪੁਲਿਸ ਦੀ ਮਦਦ ਦੇ ਨਾਲ ਤੇ ਸੰਦੀਪ ਸਹਾਰਾ ਜੀ ਵੱਲੋਂ ਉਹ ਚੋਰ ਫੜ ਲਏ ਗਏ ਨੇ ਤੇ ਉਹਨਾਂ ਦੀ ਵੀਡੀਓ ਤੁਸੀਂ ਅੱਗੇ ਵੇਖ ਸਕਦੇ ਹੋ। ਇੱਕ ਦਾ ਨਾਮ ਸ਼ਨੀ ਹੈ, ਜੋ ਜੋੜੇ ਪੁਲਾਂ ਤੇ ਇੱਕ ਝੁੱਗੀ ਦੇ ਵਿੱਚ ਰਹਿੰਦਾ ਹੈ, ਕਬਾੜ ਦਾ ਵੀ ਕੰਮ ਕਰਦਾ ਹੈ, ਔਰ ਦੂਜਾ ਇੱਕ ਪ੍ਰਵਾਸੀ ਹੈ ਜਿਹਦਾ ਨਾਮ ਪਿੰਟੂ ਹੈ। ਆ ਵੀਡੀਓ ਤੁਸੀਂ ਅੱਗੇ ਦੋਨਾਂ ਚੋਰਾਂ ਦੀਆਂ ਵੇਖ ਸਕਦੇ ਹੋ।
ਹੋਊਗਾ ਇਹਦੇ ਕੋਲੇ।
ਨਾਂ ਕੀ ਹੈ ਤੇਰਾ? ਜਿਹੜੀ ਤੁਸੀਂ ਪੀਰਖਾਨੇ ਚੋਰੀ ਕੀਤੀ ਹੈ, ਕੌਣ ਸੀ ਤੇਰੇ ਨਾਲ?
ਸਨੀ ਨਾਮ ਸੀ ਮੁੰਡੇ ਦਾ, ਉਹ ਹੀ ਲੈ ਕੇ ਆਇਆ ਸੀ ਮੈਨੂੰ।
ਕੀ ਚੋਰੀ ਕੀਤਾ ਹੈ?
ਉਹ ਤਾਰ ਪੱਟੀ ਸੀ।
ਤਾਰਾਂ ਕਿੰਨੀਆਂ ਕੁ ਸੀ ਤਾਰਾਂ?
ਗੱਟਾ ਜਿਹਾ ਸੀ।
ਗੱਟਾ ਭਰ ਕੇ ਲੈ ਗਏ ਸੀ। ਕਿੱਥੇ ਨੇ ਤਾਰਾਂ ਉਹ?
ਉਹ ਤਾਂ ਵੇਚਤੀ ਉਹਨੇ।
ਕਿਹਨੂੰ ਵੇਚਤੀਆਂ?
ਉਹ ਨਹੀਂ ਵੇਚੀ, ਭਾਂਡੇ ਵਾਲੇ ਨੂੰ ਮੁੰਡੇ ਨੇ, ਸਨੀ ਨਾਮ ਸੀ ਉਹਨੇ, ਮੁੰਡੇ ਨੇ ਵੇਚੀ ਹੈ।
ਕਿੰਨੇ ਚ ਵੇਚੀਆਂ?
4000 ਤੇ ਵੇਚੀ ਹੈ।
ਤੈਨੂੰ ਕਿੰਨੇ ਦਿੱਤੇ ਆ?
ਮੈਨੂੰ 2000 ਦਿੱਤਾ ਸੀ।
ਇੱਧਰ ਝਾਕ।
ਤਾਰਾਂ ਤੋਂ ਪੱਟੀਆਂ ਕਿਹਨੇ ਸੀ ਇੱਥੋਂ?
ਉਹ ਮੈਂ ਦੋ ਹੀ, ਅਸੀਂ ਦੋਨੋਂ ਹੀ ਸੀ।
ਕਨੈਕਸ਼ਨ ਤੂੰ ਕੱਟੇ ਸੀ ਬਿਜਲੀ ਦੇ?
ਨਹੀਂ, ਉਹਨੇ ਕੱਟਿਆ ਸੀ।
ਤੇ ਪਹਿਲਾਂ ਤੁਸੀਂ ਕਾਵੜ ਵਾਲੇ ਦਿਨ ਆ ਕੇ ਗਏ, ਦੇਖ ਕੇ ਗਏ ਸੀ ਉਹਨੇ ਵੀ ਤਾਰਾਂ ਚੱਕਣੀਆਂ ਨੇ?
ਨਹੀਂ, ਉਹ ਨਹੀਂ ਦੇਖੀ ਸੀ। ਉਹ ਮੈਨੂੰ ਕਹਿੰਦਾ ਸੀ ਉੱਥੇ ਚੱਲ, ਉਹ ਉੱਥੇ ਰਹਿੰਦਾ ਹੈ।